ਸੁਖਵਿੰਦਰ ਸਿੰਘ ਪੱਪੂ ਨੰਬਰਦਾਰ।
ਹਾਂਜੀ ਨੰਬਰਦਾਰ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜਾ ਅਵਾਰਾ ਪਸ਼ੂ ਘੁੰਮ ਰਹੇ ਆ ਸ਼ਹਿਰ ਦੇ ਵਿੱਚ?
ਜਿਹੜੇ ਅਵਾਰਾ ਪਸ਼ੂ ਘੁੰਮ ਰਹੇ ਨੇ ਜੀ, ਬੜੇ ਵਾਰਾਂ ਕੋਸ਼ਿਸ਼ ਕੀਤੀ ਹੈ। ਹੁਣ ਆਪਾਂ ਇਕੱਠੇ ਪੰਜ ਸੱਤ ਸੰਸਥਾ ਦੇ ਵਿੱਚ ਕੰਮ ਕਰਦੇ ਹਾਂ ਜੀ। ਆਪਾਂ ਇੱਕ ਵਾਰਾਂ ਚੌਂਕ ਦੇ ਵਿੱਚ ਇਸ ਟੌਪਿਕ ਤੇ ਧਰਨਾ ਵੀ ਲਾਇਆ ਸੀਗਾ ਜੀ। ਬੜੇ ਫੜੇ ਵੀ ਗਏ ਸੀਗੇ ਜੀ, ਗਊਸ਼ਾਲਾ 'ਚ ਛੱਡੇ ਵੀ ਆ ਜੀ। ਔਰ ਪਤਾ ਨਹੀਂ ਕੀ ਕਾਰਨ ਕੀ ਹੈ ਜੀ, ਗਊਸ਼ਾਲਾ ਦੇ ਵਿੱਚ ਕੀ ਪ੍ਰੋਬਲਮ ਹੁੰਦੀ। ਆਪਾਂ ਸਿੱਖਾਂ ਵਾਲੇ ਗਊਸ਼ਾਲਾ 'ਚ ਵੀ ਛੱਡ ਕੇ ਆਏ ਸੀ। ਆਪਾਂ ਗੋਲੇ ਵਾਲੇ ਸਰਕਾਰੀ ਗਊਸ਼ਾਲਾ ਬਣੀ, ਮੈਂ ਉਹਦਾ ਖੁਦ ਮੈਂਬਰ ਰਿਹਾ ਜੀ ਪਹਿਲਾਂ, ਅਸੀਂ ਉੱਥੇ ਵੀ ਛੱਡ ਕੇ ਆਏ ਸੀ। ਕੁਛ ਖਣੀ ਜਾਨਵਰ ਕੁਛ ਅੰਦਰੋਂ ਨਿਕਲ ਜਾਂਦੇ, ਕੁਛ ਪਿੰਡਾਂ ਦੇ ਵਿੱਚ ਅਵਾਰਾ ਜਾਨਵਰ ਦੁਬਾਰਾ ਆ ਜਾਂਦੇ ਆ ਜੀ। ਉਹਦੇ ਕਰਕੇ ਬਹੁਤ ਮਾੜੀ ਹੈਗੀ ਆ ਜੀ ਇਹ। ਇਹਦੇ ਨਾਲ ਰੋਜ਼ ਹੀ ਆਪਾਂ ਵੇਖਦੇ ਹਾਂ, ਰੋਜ਼ ਐਕਸੀਡੈਂਟ ਹੁੰਦੇ ਆ ਜੀ। ਤੇ ਇਹ ਸਰਕਾਰ ਨੂੰ ਇਹਦਾ ਬਹੁਤ ਛੇਤੀ ਕੁਛ ਨਾ ਕੁਛ ਕਰਨਾ ਚਾਹੀਦਾ ਜੀ, ਨਹੀਂ ਤਾਂ ਰੋਜ਼ ਐਕਸੀਡੈਂਟ ਹੁੰਦਾ ਤੇ ਵੇਖੋ ਕਿਸੇ ਦੀ ਲੱਤ ਟੁੱਟ ਗਈ, ਕਿਸੇ ਦੀ ਬਾਂਹ, ਖਾਸ ਕਰਕੇ ਮੋਟਰਸਾਈਕਲ ਸਕੂਟਰ ਤੇ ਤਾਂ ਬਹੁਤ ਹਾਦਸੇ ਫਰੀਦਕੋਟ ਰੋਡ ਤੇ ਆਪਾਂ ਵੇਖਦੇ ਹਾਂ ਰੋਜ਼ ਹੀ ਹੁੰਦੇ ਆ।
ਸਰਕਾਰ ਕਾਊ ਸੈਸ ਵੀ ਲੈ ਰਹੀ ਹੈ।
ਲੈ ਰਹੀ ਹੈ ਜੀ। ਵੇਖੋ ਹੁਣ ਸਿਸਟਮ ਆ ਜੀ, ਹੁਣ ਫੜੇ ਵੀ ਬਥੇਰੇ ਜਾਂਦੇ ਆ ਜੀ, ਗਊਸ਼ਾਲਾ 'ਚ ਛੱਡੇ ਜਾਂਦੇ ਆ। ਹੁਣ ਗਊਸ਼ਾਲਾ ਦੇ ਵਿੱਚ ਵੀ ਕਪੈਸਿਟੀ ਦੇ ਹਿਸਾਬ ਨਾਲ ਰੱਖ ਸਕਦੇ ਆ ਜੀ। ਹੁਣ ਗਊਸ਼ਾਲਾ 'ਚ ਜਾ ਕੇ ਆਪਾਂ ਵੇਖਦੇ ਆ, ਓਵਰਲੋਡ ਹੀ ਚੱਲ ਰਿਹਾ ਜੀ ਸਾਰਾ ਕੁਝ।
ਕੀ ਕਾਰਨ, ਹੁਣ ਕੀ ਕਰਨਾ ਚਾਹੀਦਾ ਨਗਰ ਕੌਂਸਲ ਨੂੰ ਜਾਂ ਹੋਰ ਕਿਸੇ?
ਹੁਣ ਨਗਰ ਕੌਂਸਲ ਨੂੰ ਇੰਨਾ ਹੀ ਹੈ ਜੀ, ਗਊਸ਼ਾਲਾ ਦੇ ਜ਼ਿਆਦਾ ਕੋਈ ਕਪੈਸਿਟੀ ਵਧਾਉਣੀ ਚਾਹੀਦੀ ਹੈ ਜੀ। ਜਿਵੇਂ ਕੋਈ ਸ਼ੈੱਡ ਵਗੈਰਾ ਗਊਸ਼ਾਲਾ 'ਚ ਕੋਈ ਸ਼ੈੱਡ ਹੋਰ ਪੈ ਜੇ, ਸਰਕਾਰ ਤੋਂ ਗ੍ਰਾਂਟ ਲੈ ਕੇ ਸ਼ੈੱਡ ਪੈ ਜੇ ਤੇ ਪਸ਼ੂਆਂ ਨਾਲ ਐਡਜਸਟ ਹੋ ਜੇ ਜੀ। ਹੁਣ ਜਿੰਨੇ ਕੁ ਅੱਗੇ ਗਊਸ਼ਾਲਾ ਦੇ ਵਿੱਚ ਸ਼ੈੱਡ ਵਗੈਰਾ ਹੈਗੇ ਆ, ਮੈਨੂੰ ਲੱਗਦਾ ਵੀ ਸਾਰਾ ਓਵਰਲੋਡ ਹੀ ਚੱਲ ਰਿਹਾ ਜੀ।
ਮੇਰਾ ਨਾਮ ਤੇਜ ਸਿੰਘ, ਸਾਬਕਾ ਸਰਪੰਚ ਪਿੰਡ ਢਾਬ ਗੁਰੂ ਦਿਹਾਤੀ ਕੋਟਕਪੂਰਾ ਜੀ।
ਸਰ, ਸ਼ਹਿਰ ਦੇ ਵਿੱਚ ਅਵਾਰਾ ਤੇ ਬੇਸਹਾਰਾ ਜਾਨਵਰਾਂ ਦੀ ਬੜੀ ਪ੍ਰੋਬਲਮ ਬਣੀ ਹੈ। ਸਰ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਇਹ ਇਸ ਟਾਈਮ ਦੀ ਜਿਹੜੀ ਹੈਗੀ ਹੈ ਜੀ, ਸਭ ਤੋਂ ਵੱਡੀ ਸਮੱਸਿਆ ਬਣੀ ਹੋਈ ਹੈ ਸ਼ਹਿਰ 'ਚ, ਆਮ ਨਾਗਰਿਕ ਵਾਸਤੇ ਵੀ ਤੇ ਪਿੰਡਾਂ ਦੇ ਵਿੱਚ ਕਿਸਾਨਾਂ ਦੀਆਂ ਫਸਲਾਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ ਜੀ। ਤੇ ਬਾਕੀ ਇਹਦੀ ਵਜ੍ਹਾ ਕਰਕੇ ਐਕਸੀਡੈਂਟ ਕਾਫੀ ਹੋ ਰਹੇ ਆ ਜੀ। ਬੱਚੇ ਸਕੂਲ ਜਾਂਦੇ ਆ, ਉਹਨਾਂ ਨੂੰ ਸਮੱਸਿਆ ਆ ਰਹੀਆਂ ਜੀ। ਤੇ ਹਾਂ, ਸਭ ਤੋਂ ਵੱਡੀ ਸਮੱਸਿਆ ਹੈ। ਤੇ ਬਾਕੀ ਜਿਹੜਾ ਕਾਊ ਸੈਸ ਵੀ ਲਾਇਆ ਸਰਕਾਰ ਨੇ, ਉਹਦੇ ਲਾਉਣ ਦਾ ਵੀ ਬੜਾ ਕਿਸੇ ਨਾਗਰਿਕ ਨੂੰ ਕੋਈ ਬੈਨੀਫਿਟ ਨਹੀਂ ਹੋਇਆ ਜੀ।
ਕੀ ਚਾਹੀਦਾ?
ਤੇ ਇਹਦੇ ਵਾਸਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਜੀ। ਇਹਨਾਂ ਵਾਲੀ ਜਿਹੜੀ ਏਡੀ ਵੱਡੀ ਸਮੱਸਿਆ ਹੈ, ਇਹਦੇ ਕਰਕੇ ਬਹੁਤ ਕੀਮਤੀ ਜਾਨਾਂ ਵੀ ਗਈਆਂ। ਆਪਣੇ ਕੋਟਕਪੂਰੇ ਚੋਂ ਹੀ ਤੁਹਾਨੂੰ ਪਤਾ ਹੈ, ਪੁਰਾਣੇ ਸਮੇਂ ਵੀ ਇੱਕ ਪੁਲ ਤੇ ਐਕਸੀਡੈਂਟ ਹੋਇਆ ਸੀਗਾ। ਉੱਥੇ ਸ਼ਾਇਦ ਪੰਸਾਰੀ ਸੀ ਆਪਣੇ ਸ਼ਹਿਰ ਦੇ ਪੁਰਾਣੇ, ਉਹ ਫਰੀਦਕੋਟ ਤੋਂ ਆ ਰਹੇ ਸੀ, ਉਹਨਾਂ ਦਾ ਵੀ ਨੁਕਸਾਨ ਹੋਇਆ ਸੀਗਾ ਜੀ, ਉਹਨਾਂ ਦੀ ਜਾਨ ਚਲੀ ਗਈ ਸੀ। ਤੇ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਜੀ।
ਸਰ ਦੇਖੋ, ਗੱਲ ਇਹ ਹੈ, ਜਿੰਨੇ ਵੀ ਸ਼ਹਿਰ ਦੇ ਵਿੱਚ ਸਮੇਂ-ਸਮੇਂ ਅਵਾਰਾ ਪਸ਼ੂ ਪਾਏ ਜਾਂਦੇ ਨੇ, ਨਗਰ ਕੌਂਸਲ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ ਤੇ ਅਸੀਂ ਜਿਹੜੇ ਅਵਾਰਾ ਪਸ਼ੂ ਹੈਗੇ ਨੇ ਫੜ ਕੇ ਜਿਹੜੀ ਸਰਕਾਰੀ ਗਊਸ਼ਾਲਾ ਗੋਲੇ ਵਾਲਾ ਹੈਗੀ ਆ, ਉੱਥੇ ਛੱਡ ਜਾਂਦੇ ਹਾਂ। ਪਰ ਨੇੜਲੇ ਪਿੰਡਾਂ ਵਾਲੇ ਉਹ ਫੇਰ ਰਾਤ ਬਰਾਤੇ, ਦੇਖੋ ਇੱਕ ਵਾਰ ਜਦੋਂ ਅਸੀਂ ਸਾਰੇ ਛੱਡਿਆ, ਇੱਕ ਵਾਰ ਸ਼ਹਿਰ ਸਾਫ਼ ਹੋ ਜਾਂਦਾ, ਫਿਰ ਨੇੜਲੇ ਪਿੰਡਾਂ ਵਾਲੇ ਫੇਰ ਰਾਤ ਬਰਾਤੇ ਛੱਡ ਜਾਂਦੇ ਨੇ, ਤਾਂ ਫਿਰ ਉਹੀ ਤਾਦਾਦ ਉਹਨਾਂ ਦੀ ਅਵਾਰਾ ਪਸ਼ੂਆਂ ਦੀ ਵੱਧ ਜਾਂਦੀ ਹੈ। ਤੇ ਹੁਣ ਪਿਛਲੇ ਸਮੇਂ ਸਾਡੇ ਵਾਰਡ ਨੰਬਰ 12 ਤੋਂ ਸ਼੍ਰੀ ਸੁਤੰਤਰ ਜੋਸ਼ੀ ਜੀ, ਜਿਹੜੇ ਨਗਰ ਕੌਂਸਲ ਦੇ ਮੈਂਬਰ ਨੇ, ਉਹਨਾਂ ਨੇ ਉਪਰਾਲਾ ਕੀਤਾ ਤੇ ਉਪਰਾਲਾ ਕਰਕੇ ਉਰੇ ਜਿਹੜੀ DAV school ਦੇ ਨਾਲ ਜਿਹੜੀ ਪ੍ਰਾਈਵੇਟ ਗਊਸ਼ਾਲਾ ਹੈ, ਉਸ ਦੇ ਵਿੱਚ 65 ਦੇ ਕਰੀਬ ਅਵਾਰਾ ਪਸ਼ੂ ਫੜ ਕੇ ਉਹਨਾਂ ਨੇ ਨਿੱਜੀ ਤੌਰ ਤੇ ਪਕੜ ਕੇ ਉੱਥੇ ਜਮ੍ਹਾਂ ਕਰਵਾਤੇ। ਜਿਹੜੀ ਸਰਕਾਰੀ ਗਊਸ਼ਾਲਾ ਹੈਗੀ ਗੋਲੇ ਵਾਲਾ, ਉੱਥੇ ਕੁਝ ਇਨਫਰਾਸਟ੍ਰਕਚਰ ਦੀ ਕਮੀ ਹੈ। ਉਹਦੇ ਰੈਗੂਲਰ DC madam, ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਉਹਨੂੰ ਨਿੱਜੀ ਤੌਰ ਤੇ ਮੋਨੀਟਰ ਕਰ ਰਹੇ ਨੇ ਤੇ ਜੋ ਉਹਦੇ ਵਿੱਚ ਇਨਫਰਾਸਟ੍ਰਕਚਰ ਦੀ ਲੋੜ ਹੈ, ਉਹ ਛੇਤੀ ਪੂਰਾ ਹੋ ਜਾਊਗਾ। ਹਾਲ ਦੀ ਘੜੀ ਅਸੀਂ ਉੱਥੇ ਅਵਾਰਾ ਪਸ਼ੂ ਹੋਰ ਉੱਥੇ ਨਹੀਂ ਛੱਡ ਸਕਦੇ ਹੈਗੇ, ਕਿਉਂਕਿ ਉੱਥੇ ਇਨਫਰਾਸਟ੍ਰਕਚਰ ਦੀ ਕਮੀ ਹੈ। ਪਰ ਇੱਕ ਉਰੇ ਬੀੜ ਚਹਿਲਾਂ, ਇੱਕ ਹੋਰ ਤੁਹਾਡੇ ਮੈਂ ਦੱਸਣਾ ਚਾਹੁੰਦਾ, ਬੀੜ ਚਹਿਲਾਂ ਇੱਕ ਗਊਸ਼ਾਲਾ ਹੈਗੀ ਹੈ, ਉਹ ਬੀੜ ਸਿੱਖਾਂ ਵਾਲਾ, ਤਾਂ ਸਾਡੀ ਉਹਦੇ ਨਾਲ ਗੱਲ ਚੱਲ ਰਹੀ ਹੈ, ਯਾਨੀ ਕਿ ਗਊਸ਼ਾਲਾ ਦੇ ਪ੍ਰਬੰਧਕਾਂ ਨਾਲ। ਜੇ ਉਹ ਕੁਛ ਅਵਾਰਾ ਪਸ਼ੂ ਰੱਖਣਾ ਚਾਹੁੰਦੇ ਹੋਣਗੇ ਜਾਂ ਜੇ ਕੋਈ ਸੈਟਲਮੈਂਟ ਹੁੰਦੀ ਹੈ ਸਰਕਾਰ ਦੇ ਵਿਦਇਨ ਰੂਲਸ ਐਂਡ ਰੈਗੂਲੇਸ਼ਨ, ਫਿਰ ਉੱਥੇ ਯਾਨੀ ਕਿ ਉਹਨਾਂ ਨਾਲ ਸੈਟਲਮੈਂਟ ਕਰਕੇ ਫਿਰ ਅਵਾਰਾ ਪਸ਼ੂ ਜਿਹੜੇ ਹੋਰ ਹੈਗੇ ਸ਼ਹਿਰ ਦੇ, ਉਹ ਪਕੜ ਕੇ ਉੱਥੇ ਸ਼ਿਫਟ ਕੀਤੇ ਜਾਣ। ਧੰਨਵਾਦ।